ਭਾਰਤ ਤੇ ਪਾਕਿਸਤਾਨ ਵਿੱਚ ਜੰਗ ਦੇ ਕਾਫੀ ਜ਼ਿਆਦਾ ਚਾਂਸ ਬਣ ਚੁੱਕੇ ਨੇ, ਤਾਂ ਦੂਜੇ ਪਾਸੇ ਦੋਨਾਂ ਦੇਸ਼ਾਂ ਦਾ ਮੀਡੀਆ ਦੇ ਮੁਤਾਬਕ ਤਾਂ ਜੰਗ ਲੱਗ ਵੀ ਚੁੱਕੀ ਆ ਤੇ ਦੋਨਾਂ ਦੇਸ਼ਾਂ ਦੇ ਵਿਚਕਾਰ ਗੋਲੀਬਾਰੀ ਵੀ ਇੱਕ ਦੂਜੇ ਦੇ ਉੱਤੇ ਕੀਤੀ ਜਾ ਰਹੀ ਆ। ਬਾਕੀ ਆ ਤਾਂ ਬਸ ਪਰਮਾਣੂ ਜੰਗ, ਪਰ ਅਸਲ ਸੱਚ ਤੋਂ ਅਸੀਂ ਸਾਰੇ ਜਾਣੂ ਆ ਕਿ ਜੰਗ ਦੀ ਆ ਤਿਆਰੀਆਂ ਦੋਨਾਂ ਦੇਸ਼ਾਂ ਦੇ ਵੱਲੋਂ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ, ਪਰ ਹਾਲੇ ਕਿਸੇ ਵੀ ਦੇਸ਼ ਦੇ ਵੱਲੋਂ ਪਹਿਲ ਨਹੀਂ ਕੀਤੀ ਗਈ। ਪਰ ਜੇ ਦੋਨਾਂ ਦੇਸ਼ਾਂ ਦੀ ਮੌਜੂਦਾ ਸਮੇਂ ਦੀ ਸਥਿਤੀ ਦੇ ਮੁਤਾਬਕ ਇਹ ਦੇਖਿਆ ਜਾਵੇ ਕਿ ਉਸ ਦੇਸ਼ ਕੋਲ ਕਿੰਨੀ ਤਾਕਤ ਆ ਤੇ ਕਿੰਨੇ ਤੇ ਕਿਸ ਕਿਸ ਤਰ੍ਹਾਂ ਦੇ ਮਾਰੂ ਹਥਿਆਰ ਮੌਜੂਦ ਨੇ, ਤਾਂ ਇਹ ਗੱਲ ਇਹ ਵੀ ਕਲੀਅਰ ਕਰ ਦੂ ਕਿ ਕਿਹੜਾ ਦੇਸ਼ ਕਿਹੜੇ ਦੇਸ਼ ਦੇ ਉੱਤੇ ਭਾਰੀ ਪਊਗਾ। ਤਾਂ ਸਭ ਤੋਂ ਪਹਿਲਾਂ ਗੱਲ ਆਪਾਂ ਇੰਡੀਆ ਦੀ ਕਰਦੇ ਹਾਂ। ਇੰਡੀਆ ਦੇ ਕੋਲ ਇਸ ਵਕਤ ਕਰੀਬ ਬਾਈ ਲੱਖ ਜਵਾਨ ਤੇ ਅਫਸਰ ਮੌਜੂਦ ਨੇ ਜੋ ਕਿ ਆਰਮੀ ਦੇ ਵਿੱਚ ਡਿਊਟੀ ਕਰ ਰਹੇ ਨੇ। ਬਿਆਲੀ ਸੌ ਇੱਕ ਟੈਂਕ ਮੌਜੂਦ ਨੇ ਤੇ ਕਰੀਬ ਡੇਢ ਲੱਖ ਬਖਤਰਬੰਦ ਗੱਡੀਆਂ, ਸੌ ਤੱਕ ਸੈਲਫ ਪ੍ਰੋਪੈਲ ਆਰਟਲਰੀਜ਼ ਮੌਜੂਦ ਨੇ, ਉਨਤਾਲੀ ਸੌ ਪਚੱਤਰ ਖਿੱਚ ਕੇ ਲਿਜਾਣ ਵਾਲੀਆਂ ਆਰਟਲਰੀਜ਼ ਤੇ ਇਸ ਤੋਂ ਇਲਾਵਾ ਮਲਟੀ ਬੈਰਲ ਰਾਕਟ ਆਰਟਲਰੀਜ਼ ਦੀ ਤਾਦਾਦ ਦੋ ਸੌ ਚੌਂਹਠ ਤੱਕ ਆ। ਇਹ ਸਭ ਉਹ ਚੀਜ਼ਾਂ ਨੇ ਜੋ ਕਿਸੇ ਜੰਗ ਦੇ ਦੌਰਾਨ ਸਭ ਤੋਂ ਜ਼ਿਆਦਾ ਕਾਰਗਰ ਸਾਬਤ ਹੁੰਦੀਆਂ ਨੇ। ਦੂਜੇ ਪਾਸੇ ਭਾਰਤ ਦੀ ਏਅਰ ਫੋਰਸ ਅੰਦਰ ਤਿੰਨ ਲੱਖ ਤੇ ਦਸ ਹਜ਼ਾਰ ਸੈਨਿਕ ਮੌਜੂਦ ਨੇ, ਬਾਈ ਸੌ ਉਨੱਤੀ ਜਹਾਜ਼ ਮੌਜੂਦ ਨੇ, ਜਿਨ੍ਹਾਂ ਚੋਂ ਪੰਜ ਸੌ ਤੀਹ ਫਾਈਟਰ ਜੈਟਸ ਨੇ, ਦੋ ਸੌ ਸੱਤਰ ਟਰਾਂਸਪੋਰਟ ਏਅਰਕ੍ਰਾਫਟ ਨੇ, ਤਿੰਨ ਸੌ ਇਕਵੰਜਾ ਜਹਾਜ਼ ਟ੍ਰੇਨਰ ਨੇ ਤੇ ਅੱਠ ਸੌ ਨੜਿੰਨਵੇਂ ਚੌਪਰਸ ਮੌਜੂਦ ਨੇ, ਜਿਨ੍ਹਾਂ 'ਚ ਅੱਸੀ ਅਟੈਕਰ ਹੈਲੀਕਾਪਟਰ ਵੀ ਮੌਜੂਦ ਨੇ। ਤੇ ਜੇਕਰ ਨੇਵੀ ਦੀ ਗੱਲ ਕਰੀਏ ਤਾਂ ਨੇਵੀ 'ਚ ਇੱਕ ਲੱਖ ਤੇ ਬਿਆਲੀ ਹਜ਼ਾਰ ਨੌ ਸੈਨਿਕ ਮੌਜੂਦ ਨੇ ਤੇ ਜੇਕਰ ਤਿੰਨਾਂ ਸੈਨਾਵਾਂ ਨੂੰ ਮਿਲਾ ਕੇ ਦੇਖਿਆ ਜਾਵੇ ਤਾਂ ਤਿੰਨਾਂ ਸੈਨਾਵਾਂ ਦੇ ਵਿੱਚ ਟੋਟਲ ਛੱਬੀ ਲੱਖ ਪੰਜਾਹ ਹਜ਼ਾਰ ਸੈਨਿਕ ਮੌਜੂਦ ਨੇ ਜੋ ਕਿ ਭਾਰਤ ਦੇ ਨੇ। ਇਸ ਤੋਂ ਇਲਾਵਾ ਨੇਵੀ ਦੇ ਵਿੱਚ ਦੋ ਸੌ ਤਰਾਨਵੇਂ ਐਡਵਾਂਸ ਬੋਟਸ ਮੌਜੂਦ ਨੇ ਤੇ ਸਬਮਰੀਨ ਮੌਜੂਦ ਨੇ। ਇਸ ਤੋਂ ਇਲਾਵਾ ਅਠਾਰਾਂ ਵਾਰਸ਼ਿਪਸ ਵੀ ਮੌਜੂਦ ਨੇ। ਇਹ ਨਹੀਂ, ਇੰਡੀਅਨ ਆਰਮੀ ਕੋਲ ਤਿੰਨ ਸੌ ਗਿਆਰਾਂ ਏਅਰਪੋਰਟਸ, ਛਪੰਜਾ ਬੰਦਰਗਾਹਾਂ, ਤਰੇਹਠ ਲੱਖ ਕਿਲੋਮੀਟਰ ਸੜਕ ਤੱਕ ਮੌਜੂਦ ਆ ਤੇ ਪੈਂਹਠ ਹਜ਼ਾਰ ਕਿਲੋਮੀਟਰ ਦੀ ਰੇਲਵੇ ਕਵਰੇਜ ਵੀ ਆ। ਇਹ ਸਭ ਚੀਜ਼ਾਂ ਜੰਗ ਦੇ ਸਮੇਂ ਇਹਨਾਂ ਚੀਜ਼ਾਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਉੱਤੇ ਲਿਜਾਣ ਵਿੱਚ ਮਦਦ ਕਰਦੀਆਂ ਨੇ ਤੇ ਇਹਨਾਂ ਚੀਜ਼ਾਂ ਦੇ ਹਿਸਾਬ ਨਾਲ ਇੰਡੀਆ ਪੂਰੀ ਦੁਨੀਆ ਦੇ ਵਿੱਚ ਆਰਮੀ ਪਾਵਰ 'ਚ ਚੌਥੇ ਨੰਬਰ ਦੇ ਉੱਤੇ ਆਉਂਦਾ। ਤੇ ਆਪਾਂ ਹੁਣ ਗੱਲ ਕਰਦੇ ਹਾਂ ਪੱਚੀ ਕਰੋੜ ਦੀ ਆਬਾਦੀ ਵਾਲੇ ਪਾਕਿਸਤਾਨ ਦੀ। ਪਾਕਿਸਤਾਨ ਦੀ ਆਰਮੀ 'ਚ ਇਸ ਵਕਤ ਟੋਟਲ ਤੇਰਾਂ ਲੱਖ ਗਿਆਰਾਂ ਹਜ਼ਾਰ ਸੈਨਿਕ ਮੌਜੂਦ ਨੇ ਤੇ ਇਹਨਾਂ ਚੋਂ ਹੀ ਇੱਕ ਲੱਖ ਚੌਵੀ ਹਜ਼ਾਰ ਨੇਵੀ 'ਚ ਤੇ ਅਠੱਤਰ ਹਜ਼ਾਰ ਦੇ ਕਰੀਬ ਸੈਨਿਕ ਏਅਰ ਫੋਰਸ ਦੇ ਵਿੱਚ ਮੌਜੂਦ ਨੇ। ਪਾਕਿਸਤਾਨ ਕੋਲ ਟੋਟਲ ਤੇਰਾਂ ਸੌ ਨੜਿੰਨਵੇਂ ਪਲੇਨ ਮੌਜੂਦ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਸੌ ਅਠਾਈ ਜੈਟ ਫਾਈਟਰਸ, ਨੱਬੇ ਅਟੈਕਰਸ ਨੇ, ਚੌਂਹਠ ਟਰਾਂਸਪੋਰਟ ਪਲੇਨ ਨੇ ਤਾਂ ਪੰਜ ਸੌ ਪੈਂਹਠ ਟ੍ਰੇਨਰ ਪਲੇਨ ਨੇ, ਤਿੰਨ ਸੌ ਤਿਹੱਤਰ ਹੈਲੀਕਾਪਟਰ ਮੌਜੂਦ ਨੇ ਤੇ ਇਹਨਾਂ ਚੋਂ ਸਤਵੰਜਾ ਅਟੈਕ ਹੈਲੀਕਾਪਟਰ ਵੀ ਨੇ। ਇਸ ਤੋਂ ਇਲਾਵਾ ਪਾਕਿਸਤਾਨ ਕੋਲ ਦੋ ਹਜ਼ਾਰ ਛੇ ਸੌ ਬਹੱਤਰ ਟੈਂਕ, ਸਾਢੇ ਸਤਾਰਾਂ ਹਜ਼ਾਰ ਬਖਤਰਬੰਦ ਗੱਡੀਆਂ ਮੌਜੂਦ ਨੇ, ਛੇ ਸੌ ਬਾਹਠ ਸੈਲਫ ਪ੍ਰੋਪੈਲਡ ਆਰਟਲਰੀਜ਼ ਤੇ ਛੱਬੀ ਸੌ ਉਨੱਤੀ ਖਿੱਚ ਕੇ ਲਿਜਾਣ ਵਾਲੀਆਂ ਆਰਟਲਰੀਜ਼ ਮੌਜੂਦ ਨੇ ਤੇ ਛੇ ਸੌ ਮਲਟੀ ਬੈਰਲ ਰਾਕਟ ਆਰਟਲਰੀਜ਼ ਵੀ ਮੌਜੂਦ ਨੇ। ਪਾਕਿਸਤਾਨ ਨੇਵੀ ਦੇ ਕੋਲ ਇੱਕ ਸੌ ਇੱਕੀ ਵਾਰਸ਼ਿਪਸ, ਇਹਨਾਂ ਦੇ ਵਿੱਚ ਐਡਵਾਂਸ ਬੋਟਸ, ਸਬਮਰੀਨਸ ਤੇ ਇਸ ਤੋਂ ਇਲਾਵਾ ਵਾਰਸ਼ਿਪਸ ਵੀ ਮੌਜੂਦ ਨੇ। ਇਸ ਤੋਂ ਇਲਾਵਾ ਪਾਕਿਸਤਾਨ ਦੇ ਕੋਲ ਤਿੰਨ ਬੰਦਰਗਾਹਾਂ ਮੌਜੂਦ ਨੇ, ਇੱਕ ਸੌ ਸੋਲਾਂ ਏਅਰਪੋਰਟਸ ਤੇ ਦੋ ਲੱਖ ਚੌਂਹਠ ਹਜ਼ਾਰ ਕਿਲੋਮੀਟਰ ਦੀ ਸੜਕ, ਗਿਆਰਾਂ ਹਜ਼ਾਰ ਨੌ ਸੌ ਕਿਲੋਮੀਟਰ ਲੰਬੀ ਇੱਕ ਰੇਲਵੇ ਕਵਰੇਜ ਵੀ ਮੌਜੂਦ ਆ।
ਤਾਂ ਇਹ ਸੀ ਦੋਨਾਂ ਦੇਸ਼ਾਂ ਦੀ ਆਰਮੀ ਪਾਵਰ। ਹੁਣ ਆਪਾਂ ਗੱਲ ਕਰਦੇ ਹਾਂ ਨਿਊਕਲੀਅਰ ਵੈਪਨਸ ਦੀ। ਤਾਂ ਭਾਰਤ ਕੋਲ ਇੱਕ ਸੌ ਬਹੱਤਰ ਨਿਊਕਲੀਅਰ ਵੈਪਨਸ ਮੌਜੂਦ ਨੇ, ਤਾਂ ਉੱਥੇ ਹੀ ਪਾਕਿਸਤਾਨ ਦੇ ਕੋਲ ਲਗਭਗ ਇਸ ਦੇ ਕਰੀਬ ਇੱਕ ਸੌ ਸੱਤਰ ਨਿਊਕਲੀਅਰ ਵੈਪਨਸ ਮੌਜੂਦ ਨੇ। ਪਰ ਇੱਥੇ ਇੱਕ ਤੀਸਰੇ ਦੇਸ਼ ਦੀ ਗੱਲ ਕਰਨੀ ਵੀ ਜ਼ਰੂਰੀ ਆ, ਤੇ ਉਹ ਆ ਚਾਈਨਾ, ਕਿਉਂਕਿ ਚਾਈਨਾ ਨੇ ਪਾਕਿਸਤਾਨ ਨੂੰ ਇੱਕ ਤਰ੍ਹਾਂ ਦੇ ਨਾਲ ਖਰੀਦ ਹੀ ਰੱਖਿਆ, ਯਾਨੀ ਕਿ ਚਾਈਨਾ ਦੇ ਦੁਆਰਾ ਪਾਕਿਸਤਾਨ ਦੇ ਵਿੱਚ ਆਪਦਾ ਬਹੁਤ ਜ਼ਿਆਦਾ ਪੈਸਾ ਇਨਵੈਸਟ ਕੀਤਾ ਹੋਇਆ। ਤਾਂ ਜੇ ਪਾਕਿਸਤਾਨ ਖਤਮ ਹੁੰਦਾ ਤਾਂ ਚਾਈਨਾ ਦਾ ਇਹ ਰੁਪਇਆ ਵੀ ਡੁੱਬ ਜਾਊਗਾ, ਤੇ ਇਸੇ ਵਜ੍ਹਾ ਦੇ ਕਾਰਨ ਚਾਈਨਾ ਪਾਕਿਸਤਾਨ ਦੀ ਮਦਦ ਜ਼ਰੂਰ ਕਰੂਗਾ ਕਿਸੇ ਵੀ ਹਾਲਾਤ ਦੇ ਵਿੱਚ। ਤਾਂ ਚਾਈਨਾ ਇਸ ਵਕਤ ਦੁਨੀਆ ਦਾ ਤੀਜੀ ਸਭ ਤੋਂ ਵੱਡੀ ਨਿਊਕਲੀਅਰ ਪਾਵਰਡ ਕੰਟਰੀ ਆ, ਤੇ ਚਾਈਨਾ ਕੋਲ ਟੋਟਲ ਚਾਰ ਸੌ ਤੀਹ ਨਿਊਕਲੀਅਰ ਵਾਰਹੈੱਡ ਮੌਜੂਦ ਨੇ। ਤੇ ਜੇਕਰ ਇਸ ਵਕਤ ਜੰਗ ਦਾ ਰੂਪ ਬਦਲਣ ਵਾਲੀ ਇੱਕ ਹੋਰ ਚੀਜ਼, ਯਾਨੀ ਕਿ ਡਰੋਨਸ ਦੀ ਗੱਲ ਕਰੀਏ, ਤਾਂ ਭਾਰਤ ਕੋਲ ਅਰਾਊਂਡ ਪੰਜ ਹਜ਼ਾਰ ਡਰੋਨਸ ਮੌਜੂਦ ਨੇ, ਪਰ ਪਾਕਿਸਤਾਨ ਦੇ ਕੋਲ ਇਹਨਾਂ ਡਰੋਨਸ ਦੀ ਗਿਣਤੀ ਕਾਫੀ ਜ਼ਿਆਦਾ ਘੱਟ ਆ, ਕਿਉਂਕਿ ਡਰੋਨਸ ਅੱਜ ਹੀ ਨਹੀਂ ਬਲਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੂਰੀ ਦੁਨੀਆ 'ਚ ਸਭ ਤੋਂ ਵੱਡੀ ਇੱਕ ਪਾਵਰ ਬਣਨ ਵਾਲੀ ਆ ਜੰਗ 'ਚ, ਤੇ ਡਰੋਨਸ ਦਾ ਪ੍ਰਯੋਗ ਪੂਰੀ ਦੁਨੀਆ 'ਚ ਤੇਜ਼ੀ ਦੇ ਨਾਲ ਵੱਧ ਵੀ ਰਿਹਾ। ਤੇ ਹਾਲ ਹੀ ਦੇ ਵਿੱਚ ਇੰਡੀਆ ਦੇ ਦੁਆਰਾ ਅਮਰੀਕਾ ਤੋਂ ਹੋਰ ਵੀ ਡਰੋਨਸ ਦਾ ਆਰਡਰ ਦਿੱਤਾ ਗਿਆ ਤਾਂ ਕਿ ਖਰੀਦੇ ਜਾ ਸਕਣ। ਤੇ ਜੇਕਰ ਹੁਣ ਗੱਲ ਕਰੀਏ ਸੈਨਾ ਦੇ ਉੱਪਰ ਹੋਣ ਵਾਲੇ ਖਰਚ ਦੀ, ਕਿ ਕਿਹੜਾ ਦੇਸ਼ ਕਿੰਨਾ ਖਰਚ ਆਪਣੀ ਸੈਨਾ ਦੇ ਉੱਤੇ ਸਭ ਤੋਂ ਜ਼ਿਆਦਾ ਕਰ ਦਿੰਦਾ, ਤਾਂ ਇਸ ਮਾਮਲੇ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਅਮਰੀਕਾ ਆਉਂਦਾ। ਸਭ ਤੋਂ ਜ਼ਿਆਦਾ ਖਰਚ ਅਮਰੀਕਾ ਦੇ ਦੁਆਰਾ ਹੀ ਆਪਣੀ ਸੈਨਾ ਦੇ ਉੱਤੇ ਕੀਤਾ ਜਾਂਦਾ। ਅਮਰੀਕਾ ਵੱਲੋਂ ਪਰ ਈਅਰ ਨੌਂ ਸੌ ਸਤਾਨਵੇਂ ਅਰਬ ਡਾਲਰ ਆ ਜਿਹੜੇ ਉਹ ਆਪਦੀ ਸੈਨਾ ਦੇ ਉੱਤੇ ਖਰਚ ਕਰ ਦਿੱਤੇ ਜਾਂਦੇ ਨੇ। ਦੂਜੇ ਨੰਬਰ ਦੇ ਉੱਤੇ ਚੀਨ ਆ, ਜੋ ਕਿ ਤਿੰਨ ਸੌ ਚੌਦਾਂ ਅਰਬ ਡਾਲਰ ਹਰ ਸਾਲ ਆਪਦੀ ਸੈਨਾ ਦੇ ਉੱਤੇ ਖਰਚ ਕਰਦਾ। ਤੀਜੇ ਨੰਬਰ ਦੇ ਉੱਤੇ ਆ ਰਸ਼ੀਆ, ਤੇ ਰਸ਼ੀਆ ਵੱਲੋਂ ਇੱਕ ਸੌ ਉਣੰਜਾ ਅਰਬ ਡਾਲਰ ਹਰ ਸਾਲ ਆਪਦੀ ਸੈਨਾ ਤੇ ਖਰਚ ਕੀਤੇ ਜਾਂਦੇ ਨੇ। ਚੌਥੇ ਨੰਬਰ ਦੇ ਉੱਤੇ ਆਉਂਦਾ ਜਰਮਨੀ, ਜੋ ਕਿ ਅਠਾਸੀ ਪੁਆਇੰਟ ਪੰਜ ਅਰਬ ਡਾਲਰ ਆਪਦੀ ਸੈਨਾ ਦੇ ਉੱਤੇ ਖਰਚ ਕਰਦਾ। ਪੰਜਵੇਂ ਨੰਬਰ ਦੇ ਉੱਤੇ ਇੰਡੀਆ ਆਉਂਦਾ, ਜੋ ਕਿ ਛਿਆਸੀ ਅਰਬ ਡਾਲਰ ਹਰ ਸਾਲ ਆਪਣੀ ਸੈਨਾ ਦੇ ਉੱਤੇ ਯੂਜ਼ ਕਰਦਾ। ਤੇ ਜੇਕਰ ਇਸ ਰੈਂਕਿੰਗ 'ਚ ਪਾਕਿਸਤਾਨ ਨੂੰ ਦੇਖਿਆ ਜਾਵੇ ਤਾਂ ਪਾਕਿਸਤਾਨ ਉਨੱਤੀਵੇਂ ਨੰਬਰ ਦੇ ਉੱਤੇ ਆਉਂਦਾ। ਪਾਕਿਸਤਾਨ ਹਰ ਸਾਲ ਦਸ ਪੁਆਇੰਟ ਦੋ ਅਰਬ ਡਾਲਰ ਆਪਦੀ ਸੈਨਾ ਦੇ ਉੱਤੇ ਖਰਚ ਕਰਦਾ। ਤਾਂ ਇਹ ਸੀ ਦੋਨਾਂ ਦੇਸ਼ਾਂ ਦੀ ਟੋਟਲ ਤਾਕਤ। ਹੁਣ ਜੇਕਰ ਜੰਗ ਲੱਗਦੀ ਆ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਹੜਾ ਦੇਸ਼ ਆ ਜਿਹੜਾ ਉਹ ਕਿਸ ਦੇ ਉੱਤੇ ਭਾਰੂ ਪੈ ਸਕਦਾ। ਪਰ ਜੇਕਰ ਚਾਈਨਾ ਵੀ ਪਾਕਿਸਤਾਨ ਦੇ ਨਾਲ ਆ ਜਾਂਦਾ ਤਾਂ ਇੰਡੀਆ ਤੋਂ ਕਈ ਗੁਣਾ ਜ਼ਿਆਦਾ ਤਾਕਤ ਆ ਜਿਹੜੀ ਉਹ ਪਾਕਿਸਤਾਨ ਦੀ ਵੱਧ ਵੀ ਸਕਦੀ ਆ। ਪਰ ਇੰਡੀਆ ਦਾ ਸਾਥ ਦੇਣ ਵਾਲੇ ਵੀ ਕਈ ਦੇਸ਼ ਪੂਰੀ ਦੁਨੀਆ ਦੇ ਵਿੱਚ ਮੌਜੂਦ ਨੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।